Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਕਰੋਨਾ ਨੂੰ ਲੈ ਕੇ ਵੱਡੀ ਖਬਰ ਹੈ। ਜੀ ਹਾਂ, ਕਰੋਨਾ ਦੀ ਮੁੜ ਵਾਪਸੀ ਹੋ ਸਕਦੀ ਹੈ। ਪੰਜਾਬ ਸਰਕਾਰ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਕੋਵਿਡ ਦਾ ਨਵਾਂ ਵੇਰੀਐਂਟ JN1 ਨੇ ਹਰੇਕ ਦੀਆਂ ਚਿੰਤਾ ਵਧਾ ਦਿੱਤੀਆਂ ਨੇ। ਸੋ ਇਸ ਨੂੰ ਲੈ ਕੇ ਸਰਕਾਰ ਨੇ ਇੱਕ ਨਵੀਂ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਹੈ। ਤਾਂ ਐਡਵਾਈਜ਼ਰੀ ਦੇ ਵਿੱਚ ਕੁਝ ਖਾਸ ਹਦਾਇਤਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਵੀ ਦਿੱਤੀਆਂ ਗਈਆਂ ਨੇ ਔਰ ਖਾਸ ਕਰਕੇ ਡਾਕਟਰਾਂ ਦੇ ਵਾਸਤੇ ਵੀ ਖਾਸ ਹਦਾਇਤਾਂ ਦਿੱਤੀਆਂ ਗਈਆਂ ਨੇ। ਤਾਂ ਕੋਵਿਡ ਦਾ ਨਵਾਂ ਵੇਰੀਐਂਟ ਆਇਆ ਹੈ JN1, ਤਾਂ ਇਸ ਨੂੰ ਲੈ ਕੇ ਇਹ ਵੱਡੀ ਖਬਰ ਹੈ। ਇਸ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ ਹੈ ਕਿ 6 ਮੌਤਾਂ ਹੋ ਚੁੱਕੀਆਂ ਨੇ। ਇੱਕ ਇਸ ਵੇਰੀਐਂਟ ਦੇ ਨਾਲ ਪੰਜਾਬ ਦੇ ਵਿੱਚ ਮੌਤ ਹੋਈ ਹੈ ਔਰ 5 ਮੌਤਾਂ ਜਿਹੜੀਆਂ ਨੇ ਹੋਰ ਸਟੇਟਾਂ ਦੇ ਵਿੱਚ ਹੋ ਚੁੱਕੀਆਂ ਨੇ। ਸੋ ਇਸੇ ਕਰਕੇ ਹੀ ਹੁਣ ਇਸ ਦੇ ਉੱਪਰ ਸਰਕਾਰ ਦੀ ਚਿੰਤਾ ਵਧੀ ਹੈ। ਇਸੇ ਕਰਕੇ ਸਰਕਾਰ ਨੇ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਮਾਸਕ ਤੋਂ ਕਰਾਂਗੇ ਤਾਂ ਮਾਸਕ ਪਾਉਣਾ ਲਾਜ਼ਮੀ ਕਰ ਦਿੱਤਾ ਗਿਆ। ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਾਂ ਫਿਰ ਜਿੱਥੇ ਜ਼ਿਆਦਾ ਗੈਦਰਿੰਗ ਹੁੰਦੀ ਹੈ, ਚਾਹੇ ਉਹ ਕੋਈ ਸਮਾਗਮ ਹੋਵੇ, ਚਾਹੇ ਉਹ ਕੋਈ ਤੁਹਾਡਾ ਆਪਣਾ ਫੰਕਸ਼ਨ ਹੋਵੇ, ਤਾਂ ਉਸ ਦੇ ਵਿੱਚ ਮਾਸਕ ਜਿਹੜਾ ਆ ਉਹ ਪਾਉਣਾ ਲਾਜ਼ਮੀ ਜਿਹੜਾ ਕਰ ਦਿੱਤਾ ਹੈ। ਤਾਂ ਪੰਜਾਬ ਸਰਕਾਰ ਨੇ ਇਹ ਬਕਾਇਦਾ ਐਡਵਾਈਜ਼ਰੀ ਜਾਰੀ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕੋਵਿਡ-19 ਨੂੰ ਲੈ ਕੇ ਤੇ ਉਸ ਦਾ ਜਿਹੜਾ ਨਵਾਂ ਵੇਰੀਐਂਟ ਹੈ JN1 ਨੂੰ ਲੈ ਕੇ ਇਹ ਜਿਹੜੀਆਂ ਹਦਾਇਤਾਂ ਨੇ, ਖਾਸ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਤਾਂ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜੇਕਰ ਤੁਸੀਂ ਜਾਂਦੇ ਹੋ ਤਾਂ ਉੱਥੇ ਤੁਹਾਨੂੰ ਮਾਸਕ ਪਾਉਣਾ ਲਾਜ਼ਮੀ ਹੈ। ਔਰ ਇਸ ਦੇ ਨਾਲ ਹੀ ਜੇਕਰ ਤੁਹਾਡੀ ਗੈਦਰਿੰਗ ਜ਼ਿਆਦਾ ਹੈ, ਚਾਹੇ ਤੁਸੀਂ ਕਿਸੇ ਇਕੱਠ ਤੇ ਜਾ ਰਹੇ ਹੋ, ਚਾਹੇ ਕਿਸੇ ਤੁਸੀਂ ਫੰਕਸ਼ਨ ਤੇ ਜਾ ਰਹੇ ਹੋ, ਤਾਂ ਉੱਥੇ ਵੀ ਮਾਸਕ ਪਾਉਣਾ ਲਾਜ਼ਮੀ ਹੈ। ਤਾਂ ਤੁਸੀਂ ਜੇਕਰ ਅਸੀਂ ਗੱਲ ਕਰੀਏ ਡੋਂਟਸ ਦੀ, ਤਾਂ ਤੁਸੀਂ ਕੀ ਨਹੀਂ ਕਰ ਸਕਦੇ। ਜੇਕਰ ਤੁਹਾਨੂੰ ਬੁਖਾਰ ਹੈ, ਤੁਹਾਨੂੰ ਖੰਘ ਆ ਰਹੀ ਹੈ, ਖਾਂਸੀ ਆ ਰਹੀ ਹੈ, ਤਾਂ ਤੁਸੀਂ ਮਾਸਕ ਪਾ ਕੇ ਰੱਖੋਗੇ ਤੇ ਤੁਰੰਤ ਡਾਕਟਰ ਨੂੰ ਦਿਖਾਇਆ ਜਾਵੇ, ਆਪਣਾ ਚੈੱਕਅਪ ਜਿਹੜਾ ਉਸ ਨੂੰ ਕਰਵਾਇਆ ਜਾਵੇ, ਇਹ ਲਾਜ਼ਮੀ ਕਰ ਦਿੱਤਾ ਗਿਆ। ਜੀ ਹਾਂ, ਸਰਕਾਰ ਦੇ ਵੱਲੋਂ ਬਕਾਇਦਾ ਇਹ ਐਡਵਾਈਜ਼ਰੀ ਕੀਤੀ ਗਈ ਹੈ ਕਿ ਤੁਸੀਂ ਜੇਕਰ ਤੁਹਾਨੂੰ ਅਜਿਹੇ ਲੱਛਣ ਪਾਏ ਜਾਂਦੇ ਨੇ ਤਾਂ ਤੁਰੰਤ ਡਾਕਟਰ ਦੇ ਕੋਲ ਜਾਇਆ ਜਾਵੇ, ਉਹਨਾਂ ਦੀ ਸਲਾਹ ਲਈ ਜਾਵੇ ਤੇ ਆਪਣਾ ਚੈੱਕਅਪ ਜਿਹੜਾ ਕਰਵਾਇਆ ਜਾਵੇ। Do not spit in public places, spit ਨਹੀਂ ਕਰਨਾ, ਯਾਨੀ ਕਿ ਹੁਣ ਤੁਸੀਂ ਪਬਲਿਕ ਪਲੇਸਿਸ ਤੇ ਨਹੀਂ ਥੁੱਕ ਸਕਦੇ ਹੋ। ਜੀ ਹਾਂ, ਥੁੱਕਣਾ ਮਨਾ ਕਰ ਦਿੱਤਾ ਗਿਆ ਔਰ ਪਹਿਲਾਂ ਵੀ ਸੀਗਾ, ਪਰ ਕਿਤੇ ਨਾ ਕਿਤੇ ਲੋਕ ਲਾਪਰਵਾਹੀ ਵਰਤਦੇ ਹਨ, ਅਣਗਹਿਲੀ ਦੇ ਕਾਰਨ ਪਬਲਿਕ ਪਲੇਸਿਸ ਤੇ ਥੁੱਕ ਦਿੰਦੇ ਨੇ, ਤਾਂ ਉਸ ਦੇ ਵੀ ਉੱਪਰ ਹੁਣ ਪਾਬੰਦੀ ਲਗਾਈ ਗਈ ਹੈ। ਜੇਕਰ ਤੁਹਾਨੂੰ ਦੇਖਿਆ ਗਿਆ ਤੁਸੀਂ ਪਬਲਿਕ ਪਲੇਸਿਸ ਤੇ ਥੁੱਕ ਰਹੇ ਹੋ ਤੇ ਤੁਹਾਨੂੰ ਮੋਟਾ ਜੁਰਮਾਨਾ ਲੱਗੇਗਾ ਤੇ ਉਸ ਤੋਂ ਬਾਅਦ ਚੈੱਕ ਵੀ ਕੀਤਾ ਜਾਵੇਗਾ, ਤੁਹਾਨੂੰ ਕਰੋਨਾ ਵੇਰੀਐਂਟ ਨੂੰ ਲੈ ਕੇ ਤੁਹਾਡਾ ਚੈੱਕਅਪ ਵੀ ਕਰਵਾਇਆ ਜਾਵੇਗਾ। ਤਾਂ ਇਹ ਕਿਹਾ ਗਿਆ ਜੇ ਕਿਸੇ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੈ, ਰੈਸਪੀਰੇਟਰੀ ਕਿਸੇ ਨੂੰ ਸਿੰਪਟਮਸ ਦਿਖਾਈ ਦੇ ਰਹੇ ਨੇ, ਤਾਂ ਤੁਰੰਤ ਡਾਕਟਰ ਦੇ ਕੋਲ ਜਾਇਆ ਜਾਵੇ। ਤਾਂ ਡਾਕਟਰ ਨੂੰ ਲੈ ਕੇ ਖਾਸ ਤੌਰ ਤੇ ਇਹ ਹਦਾਇਤਾਂ ਦਿੱਤੀਆਂ ਗਈਆਂ ਨੇ ਡਾਕਟਰਾਂ ਦੇ ਵਾਸਤੇ ਕਿ ਡਾਕਟਰ ਹੁਣ ਆਪਣੇ ਕਲੀਨਿਕ ਦੇ ਵਿੱਚ, ਜਦੋਂ ਵੀ ਕਲੀਨਿਕ ਹੋਵੇ, ਹਸਪੀਟਲ ਹੋਵੇ, ਜਦੋਂ ਵੀ ਪੇਸ਼ੈਂਟ ਨੂੰ ਚੈੱਕ ਕਰਨਗੇ ਤਾਂ ਮਾਸਕ ਪਾਉਣਾ ਲਾਜ਼ਮੀ ਕਰ ਦਿੱਤਾ ਗਿਆ। ਮਾਸਕ ਪਾ ਕੇ ਪੇਸ਼ੈਂਟ ਦਾ ਚੈੱਕਅਪ ਜਿਹੜਾ ਉਹ ਕੀਤਾ ਜਾਵੇਗਾ। ਜੀ ਹਾਂ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਐਡਵਾਈਜ਼ਰੀ ਸਰਕਾਰ ਦੇ ਵੱਲੋਂ ਬਕਾਇਦਾ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਡੂਜ਼ ਔਰ ਡੋਂਟ, ਇਹ ਦੋਵੇਂ ਉਹਨਾਂ ਲਿਖਿਆ। ਔਰ ਆਪਣਾ ਜਿਹੜਾ ਮਾਸਕ ਦੀ ਅਸੀਂ ਗੱਲ ਕਰਦਾ ਤਾਂ ਕਈ ਮਾਸਕ ਬਹੁਤ ਥੱਲੇ ਪਾ ਕੇ ਰੱਖਦੇ ਸੀ, ਪਰ ਤੁਹਾਡਾ ਨੱਕ ਜਿਹੜਾ ਉਹ ਕਵਰ ਹੋਣਾ ਚਾਹੀਦਾ ਹੈ। ਪ੍ਰੋਪਰ ਆਪਣਾ ਨੱਕ ਤੁਸੀਂ ਕਵਰ ਕਰਨਾ ਹੈ। ਤੇ ਜੇਕਰ ਤੁਹਾਨੂੰ ਅਜਿਹੇ ਲੱਛਣ ਹੈ, ਤੁਹਾਨੂੰ ਬੁਖਾਰ ਹੈ ਜਾਂ ਫਿਰ ਤੁਹਾਨੂੰ ਫੀਵਰ ਹੈ ਜਾਂ ਫਿਰ ਤੁਹਾਨੂੰ ਖਾਂਸੀ ਆ ਰਹੀ ਹੈ ਲੰਮੇ ਸਮੇਂ ਤੋਂ, ਤਾਂ ਤੁਰੰਤ ਡਾਕਟਰਾਂ ਦੇ ਕੋਲ ਜਾਇਆ ਜਾਵੇ, ਆਪਣਾ ਚੈੱਕਅਪ ਜਿਹੜਾ ਡਾਕਟਰ ਦੇ ਕੋਲ ਕਰਵਾਇਆ ਜਾਵੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੁਣ ਪੰਜਾਬ ਦੇ ਵਿੱਚ ਮਾਸਕ ਪਾਉਣਾ ਲਾਜ਼ਮੀ ਕਰ ਦਿੱਤਾ ਹੈ। ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਤੁਸੀਂ ਮਾਸਕ ਤੋਂ ਬਿਨਾਂ ਨਹੀਂ ਜਾ ਸਕਦੇ। ਜੇਕਰ ਤੁਸੀਂ ਡਾਕਟਰ ਦੇ ਕੋਲ ਵੀ ਚੈੱਕਅਪ ਕਰਾਉਣ ਜਾਂਦੇ ਹੋ ਤਾਂ ਪੇਸ਼ੈਂਟ ਨੂੰ ਵੀ ਮਾਸਕ ਪਾਉਣਾ ਲਾਜ਼ਮੀ ਹੈ ਔਰ ਜਿਹੜਾ ਡਾਕਟਰ ਹੈ ਉਸ ਨੂੰ ਵੀ ਮਾਸਕ ਪਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਤਾਂ ਹਸਪੀਟਲ ਦੇ ਵਿੱਚ ਹੁਣ ਤੁਹਾਡਾ ਚੈੱਕਅਪ ਤਾਂ ਹੀ ਹੋਵੇਗਾ ਜੇਕਰ ਤੁਸੀਂ ਵੀ ਮਾਸਕ ਪਾ ਕੇ ਹਸਪੀਟਲ ਦੇ ਵਿੱਚ ਜਾਵੋਗੇ। ਤਾਂ ਡਾਕਟਰਸ ਨੂੰ ਵੀ ਖਾਸ ਤੌਰ ਤੇ ਹੁਣ ਇਹ ਕਹਿ ਦਿੱਤਾ ਗਿਆ ਕਿ ਉਹ ਵੀ ਮਾਸਕ ਪਾ ਕੇ ਹੀ ਪੇਸ਼ੈਂਟ ਨੂੰ ਅਟੈਂਡ ਕਰਨ, ਪੇਸ਼ੈਂਟ ਨੂੰ ਚੈੱਕ ਕਰਨ। ਤਾਂ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ, ਬਕਾਇਦਾ ਇਹ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੀ ਕੀ ਪਾਬੰਦੀਆਂ ਲਗਾਈਆਂ ਗਈਆਂ ਨੇ, ਕੀ ਕੀ ਹਦਾਇਤਾਂ ਜਿਹੜੀਆਂ ਨੇ ਆਮ ਲੋਕਾਂ ਨੂੰ ਤੇ ਡਾਕਟਰਸ ਨੂੰ ਦੇ ਦਿੱਤੀਆਂ ਗਈਆਂ ਨੇ ਔਰ ਕੀ ਕੀ ਕਰਨਾ ਹੈ ਔਰ ਕੀ ਕੀ ਨਹੀਂ ਕਰਨਾ ਹੈ। Avoid touching your eyes, nose and mouth with your hands, ਯਾਨੀ ਕਿ ਆਪਣੇ ਹੱਥਾਂ ਦੇ ਨਾਲ ਨੱਕ ਨੂੰ, ਆਪਣੇ ਫੇਸ ਨੂੰ ਜਿਹੜਾ ਅਸੀਂ ਬਾਰ-ਬਾਰ ਛੂਹਨੇ ਆ, ਕਈਆਂ ਨੂੰ ਆਦਤ ਵੀ ਹੁੰਦੀ ਹੈ, ਇਹ ਹੁਣ ਚੀਜ਼ਾਂ ਨੂੰ ਅਵੋਇਡ ਕਰ ਦਿਓ, ਯਾਨੀ ਕਿ ਬੰਦ ਕਰ ਦਿਓ, ਇਸ ਨੂੰ ਘਟਾ ਦਿਓ। ਆਪਣਾ ਮਾਸਕ ਜਿਹੜਾ ਲਾ ਕੇ ਰੱਖੋ ਤੇ ਜਿਹੜਾ ਨੋਜ਼ ਹੈ, ਜਿਹੜਾ ਨੱਕ ਹੈ, ਉਸ ਨੂੰ ਮਾਸਕ ਦੇ ਨਾਲ ਕਵਰ ਰੱਖੋ। ਤੇ ਜਿਹੜਾ ਤੁਸੀਂ ਹੱਥ ਲਗਾਉਂਦੇ ਹੋ ਬਾਰ-ਬਾਰ ਆਪਣੀਆਂ ਅੱਖਾਂ ਦੇ ਉੱਪਰ, ਆਪਣੇ ਨੱਕ ਦੇ ਉੱਪਰ, ਆਪਣੇ ਮੂੰਹ ਦੇ ਉੱਪਰ, ਤਾਂ ਇਹ ਬਾਰ-ਬਾਰ ਹੱਥ ਲਗਾਉਣਾ ਵੀ ਹੁਣ ਬੰਦ ਕਰ ਦਿਓ। ਤਾਂ ਇਹ ਖਾਸ ਤੌਰ ਤੇ ਹਦਾਇਤਾਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਦੇ ਵੱਲੋਂ। ਇਹ ਤੁਸੀਂ ਦੇਖ ਸਕਦੇ ਹੋ, ਡਾਇਰੈਕਟੋਰੇਟ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਸੋ ਇਸ ਦਾ ਹੁਣ ਤੁਸੀਂ ਪਾਲਣ ਕਰਨਾ ਲਾਜ਼ਮੀ ਹੋਵੇਗਾ, ਇਸ ਨੂੰ ਮੰਨਣਾ ਵੀ ਬੇਹੱਦ ਲਾਜ਼ਮੀ ਹੋਵੇਗਾ। ਤਾਂ ਕਰੋਨਾ ਨੂੰ ਲੈ ਕੇ ਹੈ, ਕਿਉਂਕਿ ਇਹ ਚਿੰਤਾ ਇਸ ਕਰਕੇ ਵਧੀ ਹੈ, ਮੈਂ ਥੋੜਾ ਤੁਹਾਨੂੰ ਇਸ ਦੇ ਉੱਪਰ ਇਹ ਵੀ ਦੱਸ ਦੇਣਾ ਚਾਹਾਂਗਾ ਕਿ JN1 ਜਿਹੜਾ ਨਵਾਂ ਵੇਰੀਐਂਟ ਹੈ ਕਰੋਨਾ ਦਾ, ਇਸ ਨੂੰ ਲੈ ਕੇ ਕੁਝ ਸਮਾਂ ਪਹਿਲਾਂ ਹੀ, ਬੀਤੇ ਥੋੜੇ ਕੁ ਦਿਨ ਪਹਿਲਾਂ 6 ਕੇਸਸ ਅਜਿਹੇ ਆਏ ਨੇ ਜਿਨ੍ਹਾਂ ਦਾ ਕਿਹਾ ਜਾ ਰਿਹਾ ਸੀਗਾ ਡਾਕਟਰ ਦੇ ਵੱਲੋਂ ਕਿ JN1 ਦੇ ਕਰਕੇ ਇਹਨਾਂ ਦੀ ਮੌਤ ਹੋਈ ਹੈ, ਇਹ ਨਵੇਂ ਵੇਰੀਐਂਟ ਦੇ ਕਰਕੇ। ਸੋ ਉਸ ਦੇ ਵਿੱਚੋਂ ਕੀ ਸੀਗਾ ਕਿ 5 ਕੇਸ ਅਦਰ ਸਟੇਟ ਦੇ ਸੀਗੇ ਔਰ ਇੱਕ ਕੇਸ ਜਿਹੜਾ ਉਹ ਪੰਜਾਬ ਸਟੇਟ ਦਾ ਸੀ। ਸੋ ਇਸੇ ਕਰਕੇ ਪੰਜਾਬ ਸਰਕਾਰ ਹੁਣ ਪਹਿਲਾਂ ਹੀ ਸਤਰਕ ਹੋਈ ਹੈ, ਪਹਿਲਾਂ ਹੀ ਇਸ ਦੇ ਉੱਪਰ ਸਰਕਾਰ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ, ਪਹਿਲਾਂ ਹੀ ਪ੍ਰੀਕਾਸ਼ਨਸ ਵਰਤਣੀਆਂ ਸ਼ੁਰੂ ਕਰ ਦਿੱਤੀਆਂ। ਕਿਉਂਕਿ ਅਸੀਂ ਪਹਿਲੇ ਸਮੇਂ ਦੇ ਵੀ ਦੇਖਦੇ ਹਾਂ, ਜਦੋਂ ਕੋਵਿਡ ਦੀ ਮਾਰ ਵੱਜੀ ਸੀਗੀ ਤਾਂ ਉਸ ਸਮੇਂ ਕੁਝ ਸ਼ੁਰੂਆਤੀ ਦੌਰ ਦੇ ਵਿੱਚ ਹੀ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਸਾਡੀ ਘਾਲੋਂ ਰਹਿ ਗਈ, ਜਾਂ ਕਹਿ ਲਈਏ ਕਿ ਅਸੀਂ ਲਾਪਰਵਾਹ ਹੋ ਗਏ, ਅਸੀਂ ਟਾਈਮ ਸਿਰ ਮਾਸਕ ਨਹੀਂ ਪਾਇਆ, ਤਾਂ ਉਸ ਕਰਕੇ ਹੁਣ ਸਰਕਾਰ ਨੇ ਪਹਿਲਾਂ ਹੀ ਇਹ ਸਕੰਜਾ ਕੱਸ ਦਿੱਤਾ ਗਿਆ। ਸਰਕਾਰ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਹੁਣੇ ਹੁਣੇ ਹੀ ਮਾਸਕ ਲਾਜ਼ਮੀ ਕਰ ਦਿੱਤਾ ਗਿਆ। ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਡਾਕਟਰਾਂ ਨੂੰ ਕਹਿ ਦਿੱਤਾ ਗਿਆ ਮਾਸਕ ਲਾਜ਼ਮੀ ਹੈ ਤੁਹਾਨੂੰ। ਤੁਸੀਂ ਹਸਪੀਟਲ ਦੇ ਵਿੱਚ ਦੇਖਦੇ ਹੋ, ਪੇਸ਼ੈਂਟ ਨੂੰ ਵੀ ਲਾਜ਼ਮੀ ਕਰ ਦਿੱਤਾ ਗਿਆ ਔਰ ਬਕਾਇਦਾ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਾਂ ਫਿਰ ਜਿੱਥੇ ਜ਼ਿਆਦੀ ਗੈਦਰਿੰਗ ਆ, ਉੱਥੇ ਤੁਸੀਂ ਮਾਸਕ ਤੋਂ ਬਿਨਾਂ ਨਹੀਂ ਜਾ ਸਕਦੇ। ਆਪਣਾ ਬਾਰ-ਬਾਰ ਤੁਸੀਂ ਹੱਥਾਂ ਦੇ ਨਾਲ, ਕਈਆਂ ਨੂੰ ਆਦਤ ਹੁੰਦੀ ਹੈ ਆਈਜ਼ ਨੂੰ ਛੂਣਾ, ਅੱਖਾਂ ਨੂੰ ਛੂਣਾ, ਫਿਰ ਉਸ ਤੋਂ ਬਾਅਦ ਨੱਕ ਮੂੰਹ ਦੇ ਉੱਪਰ ਬਾਰ-ਬਾਰ ਹੱਥ ਲਗਾਉਣੇ, ਇਹ ਬੰਦ ਕਰ ਦਿਓ। ਇਹ ਸਰਕਾਰ ਨੇ ਐਡਵਾਈਜ਼ਰੀ ਦਿੱਤੀ ਆ। ਪਬਲਿਕ ਥਾਵਾਂ, ਜਿਹੜੀਆਂ ਪਬਲਿਕ ਪਲੇਸਸ ਹੁੰਦੀਆਂ ਨੇ, ਜਿਵੇਂ ਕੋਈ ਮਾਲ ਹੋ ਗਿਆ, ਜਿਵੇਂ ਕੋਈ ਬਾਜ਼ਾਰ ਹੋ ਗਿਆ, ਜਾਂ ਫਿਰ ਹੋਰ ਪਬਲਿਕ ਪਲੇਸਸ ਜਿਵੇਂ ਬੱਸ ਸਟੈਂਡ ਹੋ ਗਿਆ, ਇੱਥੇ ਤੁਸੀਂ ਖੁੱਲੇ ਦੇ ਵਿੱਚ ਥੁੱਕ ਨਹੀਂ ਸਕਦੇ। ਜੇਕਰ ਥੁੱਕਦੇ ਹੋ ਤਾਂ ਤੁਹਾਨੂੰ ਹੁਣ ਜੁਰਮਾਨਾ ਲੱਗੇਗਾ। ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, do not spit in public places। ਤਾਂ ਪਬਲਿਕ ਪਲੇਸਿਸ ਤੇ ਥੁੱਕਣਾ ਮਨਾਹੀ ਹੈ, ਪਹਿਲਾਂ ਵੀ ਮਨਾਹੀ ਸੀ ਪਰ ਲੋਕ ਘਾਲੋਂ ਕਰਦੇ ਆ, ਤਾਂ ਹੁਣ ਸਖਤ ਜੁਰਮਾਨਾ ਲੱਗੇਗਾ। ਸੋ ਇਹ ਨਵੇਂ ਵੇਰੀਐਂਟ ਨੂੰ ਲੈ ਕੇ ਪੰਜਾਬ ਸਰਕਾਰ ਨੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਨਵੇਂ ਵੇਰੀਐਂਟ ਨੇ ਚਿੰਤਾਵਾਂ ਜਿਹੜੀਆਂ ਨੇ ਉਹ ਵਧਾ ਦਿੱਤੀਆਂ ਨੇ, ਪਰ ਉਸ ਤੋਂ ਪਹਿਲਾਂ ਹੀ ਇਹ ਐਡਵਾਈਜ਼ਰੀ ਜਾਰੀ ਹੋਈ ਹੈ। ਇਹ ਅੱਗੇ ਸਾਂਝੀ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੈ, ਤਾਂ ਜੋ ਹਰੇਕ ਲੋਕਾਂ ਤੱਕ ਇਹ ਜਾਣਕਾਰੀ ਜਿਹੜੀ ਹੈ ਬੇਹੱਦ ਲਾਜ਼ਮੀ ਜਿਹੜੀ ਹੈ ਉਹ ਪਹੁੰਚ ਸਕੇ ਕਿ ਕੀ ਕੀ ਗਾਈਡਲਾਈਨਸ ਜਿਹੜੀਆਂ ਨੇ ਸਰਕਾਰ ਦੇ ਵੱਲੋਂ ਹੁਣ ਜਾਰੀ ਕੀਤੀਆਂ ਗਈਆਂ ਨੇ ਕਰੋਨਾ ਦੇ ਨਵੇਂ ਵੇਰੀਐਂਟ ਨੂੰ ਲੈ ਕੇ।